ਬਰਨਾਲੇ ਦੇ ਰਹਿਣ ਵਾਲੀ ਅਮਨਦੀਪ ਕੌਰ ਬਰਨਾਲੇ ਦੇ ਰਹਿਣ ਵਾਲੀਆਂ ਮੈਂ ਮਾਮਲਾ ਕੀ ਹੈ ਮਾਮਲਾ ਉਹ ਜਵਾਕ ਸੀਗਾ 22 ਸਾਲ ਦਾ ਸੀਗਾ ਸਾਰਾ ਗ੍ਰੈਜੂਏਸ਼ਨ ਚੱਲ ਰਹੀ ਸੀ ਉਹਦੀ ਵਧੀਆ ਮੁੰਡਾ ਸੀਗਾ ਮਾਪੇ ਨੇ ਹੁਣ ਐਡਾ ਬਟਾ ਐਵੇਂ ਥੋੜੀ ਕਰਿਆ ਸੀ ਕਿਸੇ ਨੂੰ ਮਾਰਨ ਵਾਸਤੇ ਕੋਈ ਵੀ ਕੁਝ ਵੀ ਕਰਦੇ ਸਟੱਡੀ ਚੱਲ ਰਹੀ ਸੀ ਉਹਦਾ ਇੰਨਾ ਵਧੀਆ ਚੱਲ ਰਿਹਾ ਸੀਗਾ ਥੋੜੇ ਦਿਨ ਹੋ ਗਏ ਉਹਦੀ ਲੜਾਈ ਹੋਈ ਸੀ ਮੁੰਡਿਆਂ ਨਾਲ ਲੜਾਈ ਸੀ ਸਾਰੇ ਉਹਦੇ ਖਿਲਾਫ ਸੀਗੇ ਮੁੰਡੇ ਵੀ ਖਿਲਾਫ ਸੀਗੇ ਪੁਲਿਸ ਵਾਲੇ ਵੀ ਖਿਲਾਫ ਸੀ ਤਿੰਨ ਚਾਰ ਵਾਰ ਤਾਂ ਉਹਨੂੰ ਬਿਨਾਂ ਫालतू ਚੱਕ-ਚੱਕ ਕੇ ਕੁੱਟਤਾ ਪੁਲਿਸ ਵਾਲਿਆਂ ਨੇ ਮੈਂ ਖੁਦ 51 ਦੀ ਉਹਦੀ ਬੇਲ ਕਰਵਾ ਜਦੋਂ ਉਹਦੀ ਲੜਾਈ ਹੋਈ ਹੈ ਨਾ ਕਿਸੇ ਨਾਲ ਉਹਦੀ ਵੀਡੀਓ ਬਣਾ ਕੇ ਵਾਇਰਲ ਕਰਤੀ ਜਦੋਂ ਉਹਨੂੰ ਕੁੱਟਿਆ ਉਹ ਵੀਡੀਓ ਮੇਰੇ ਕੋਲੇ ਮੇਰੇ ਫੋਨ 'ਚ ਹੈਗੀ ਹੈਗੀ ਉਹਦੀ ਵੀਡੀਓ ਜਿਹੜੀ ਮੈਂ ਜਦੋਂ ਪੁਲਿਸ ਵਾਲਿਆਂ ਨੂੰ ਦਿਖਾਈ ਕੁਛ ਨਹੀਂ ਕਰਿਆ ਉਹ ਮੁੰਡੇ ਦੇ ਪਰਚਾ ਪਤਾ ਦੂਸਰਿਆਂ ਤੇ ਕੋਈ ਪਰਚਾ ਨਹੀਂ ਪਾਇਆ ਹੈਗਾ ਪੁਲਿਸ ਨੇ ਕੁਛ ਨਹੀਂ ਕਰਿਆ ਜੀ ਤੇ ਹੁਣ ਜਵਾਖ ਕੱਲ ਦਾ ਕੱਲ ਦਾ ਮਿਲ ਨਹੀਂ ਰਿਹਾ ਹੈਗਾ ਸਿਗਾ ਇੰਨੇ ਫੋਨ ਲਾ ਰਹੇ ਸੀ ਉਹਨੂੰ ਬਾਰ-ਬਾਰ ਫੋਨ ਲਾ ਰਹੇ ਸੀ ਵੀ ਕਿੱਥੇ ਆ ਕਿੱਥੇ ਆ ਫੋਨ ਹੀ ਨਹੀਂ ਕੋਈ ਚੱਕ ਰਿਆ ਸੀ ਹੁਣ ਦੇਖੋ ਫੋਨ ਕਿੱਥੋਂ ਆਇਆ ਚੌਂਕੀ ਚੋਈ ਕਿਸੇ ਨੇ ਫੋਨ ਚੱਕਿਆ ਉਹਦਾ ਇਹ ਕਹਿੰਦੇ ਕਿਸੇ ਹੋਰ ਰੋਡ ਤੇ ਕਿਸੇ ਸਾਈਡ ਵਾਲੇ ਧਨੋਲੇ ਵਾਲੇ ਕਿਸੇ ਸਾਈਡ ਰੋਡ ਤੇ ਉਹਦੀ ਡੈੱਡ ਬਾਡੀ ਮਿਲਿਆ ਉੱਥੇ ਕਿਉਂ ਨਹੀਂ ਪੇਰੈਂਟਸ ਨੂੰ ਬੁਲਾਇਆ ਪੇਰੈਂਟਸ ਨੂੰ ਉੱਥੇ ਬੁਲਾਉਣਾ ਸੀ ਨਾ ਉੱਥੇ ਕਿਉਂ ਨਹੀਂ ਬੁਲਾਇਆ ਚੌਂਕੀ 'ਚ ਕਿਉਂ ਬੁਲਾਇਆ ਪੇਰੈਂਟਸ ਨੂੰ ਫਿਰ ਬਿਨਾ ਮਤਲਬ ਤੋਂ ਇੱਥੇ ਚੱਕ ਲਿਆਏ ਉਦੋਂ ਪੇਰੈਂਟਸ ਨਾਲ ਸੀਗੇ ਕਿਸੇ ਨੂੰ ਦਿਖਾਇਆ ਤੱਕ ਨਹੀਂ ਹੈਗਾ ਕਿਸੇ ਨੂੰ ਦਿਖਾਉਣਾ ਸੀਗਾ ਜਿੱਥੇ ਉਹਦੀ ਡੈਥ ਹੋਈ ਸੀ ਉੱਥੇ ਕਿਉਂ ਨਹੀਂ ਬੁਲਾਇਆ ਸਾਰਿਆਂ ਨੂੰ ਉੱਥੇ ਬੁਲਾਉਣਾ ਸੀਗਾ ਚੌਂਕੀ 'ਚ ਕਿਉਂ ਬੁਲਾਇਆ ਕਿਹੜੀ ਚੌਂਕੀ 'ਚ ਸੀਗਾ ਕਿਹੜੀ ਮੜਿਆ ਵਾਲੇ ਚੌਂ ਮੈਂ ਛਰੀਆਂ ਕਿਹਾ ਸੀ ਵੀ ਤੈਨੂੰ ਛੱਡਦਾ ਨਹੀਂ ਮੈਂ ਤੈਨੂੰ ਹੁਣ ਜਾਂ ਤੇਰੇ ਤੇ ਪਰਚਾ ਪਾਉਂਗਾ ਕੁਛ ਨਾ ਕੁਛ ਕਰੂੰਗਾ ਤੇਰਾ ਹੱਲ। ਕੋਈ ਨਸ਼ਾ ਵਗੈਰਾ ਕਰਦਾ ਨਹੀਂ ਨਸ਼ਾ ਨਹੀਂ ਕਰਦਾ ਸੀਗਾ ਸਟੱਡੀ ਕਰ ਰਿਹਾ ਸੀ ਜਵਾਕ 19-20 ਸਾਲ ਦੇ ਇੰਨਾ ਛੋਟੇ ਜਵਾਕ ਨੂੰ ਇੰਨੀ ਕਿੰਨੀ ਕਾਕਲ ਸੀਗੀ ਉਹ ਕਿਸੇ ਨਾਲ ਇੰਨਾ ਲੜ ਸਕਦਾ ਸੀਗਾ ਪੈਦਲ ਤੁਰਿਆ ਜਾਂਦਾ ਸੀਗਾ ਉਹ ਕੋਈ ਬਾਈਕ ਉਹਦੇ ਕੋਲ ਨਹੀਂ ਸੀਗੀ। ਕੱਲ ਰਾਤ ਕਦੋਂ ਲਾਈਫ ਹੈ ਯਾਰ ਫੋਟੋ ਆਣੇ ਕਰੂੰ ਚਲੋਂਗੇ ਅਸੀਂ। ਕੱਲ ਕਦੋਂ ਸ਼ਾਮ ਦਾ ਗਿਆ ਹੋਇਆ ਸੀ? ਕੱਲ ਸ਼ਾਮ ਦਾ ਗਿਆ ਹੋਇਆ ਸੀਗਾ। ਕੋਈ ਸਰਟੀਫਿਕੇਟ ਦੇ ਨਿਸ਼ਾਨ ਨਹੀਂ ਹੋਤੀ ਕੋਈ ਨਿਸ਼ਾਨ ਨਹੀਂ ਸੀ ਹੁਣ ਤਾਂ ਮੈਂ ਦੇਖਿਆ ਨਹੀਂ ਹੁਣ ਤਾਂ ਸਾਨੂੰ ਦਿਖਾਇਆ ਨਹੀਂ ਹੈਗਾ ਹਜੇ ਤੱਕ ਤਾਂ ਸੀ ਦੇਖਿਆ ਨਹੀਂਗਾ ਮੰਗ ਕੀ ਕਰਦਾ ਮੰਗੇ ਤਾਂ ਇਨਸਾਫ ਹੁਣ ਜਵਾਗ ਤਾਂ ਮਿਲਣਾ ਨਹੀਂ ਹੈਗਾ ਪੇਰੈਂਟਸ ਦਾ ਇਕੱਲਾ ਇਕੱਲਾ ਮੁੰਡਾ ਸੀਗਾ ਹੁਣ ਉਹ ਤਾਂ ਮਿਲਣਾ ਨਹੀਂ ਹੈਗਾ ਵਾਪਸ ਪਰ ਸਾਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਹੋਇਆ ਕੀ ਹੈਗਾ ਹਾਲਾਤ ਕਿਹੋ ਜਿਹੇ ਕਰਦੇ ਸੀ ਕਰਦੇ ਹਾਲਾਤ ਇੰਨੇ ਜਿਆਦਾ ਮਾੜੇ ਇੱਕ ਕਮਰੇ ਚ ਰਹਿੰਦੇ ਨੇ ਸਿਰਫ ਇੱਕ ਕਮਰੇ ਚ ਗੁਜ਼ਾਰਾ ਕਰਦੇ ਹੈਗੇ ਸਿਰਫ ਉਹੀ ਸਹਾਰਾ ਸੀਗਾ ਉਹੀ ਐ ਥੋੜੀ ਆ ਹੁਣ ਐ ਇਦਾਂ ਦੇ ਹਾਲਾਤ ਥੋੜੀ ਹੋ ਸਕਦੇ ਆ ਵੀ ਕਿਸੇ ਦੇ ਵੀ ਜਵਾਨ ਮੁੰਡੇ ਨੂੰ ਚੱਕ ਕੇ ਮਾਰ ਦੋਂਗੇ ਤੁਸੀਂ ਇਹ ਦਾਪ ਨੂੰ ਵੀ ਦੌਰਾ ਪੈਂਦਾ ਜੀ ਸੋਡ ਮੇਰਾ ਨੂੰ ਗਰਮੀਤ ਕਰੋ ਜੀ ਦੇਖੋ 39 ਤੇ ਜੀ ਗਰਮੀਤ ਕਰੋ ਕੀ ਮਾਮਲਾ ਕੀ ਹੈ ਜੀ ਮਾਮਲਾ ਇਹ ਆ ਜੀ ਤਿੰਨ ਚਾਰ ਵਾਰੀ ਮੈਂ ਮੁੰਡਾ ਸੜਾ ਕੇ ਲਈਆਂ ਜੀ ਕੋਈ ਨਸਾਂ ਨਹੀਂ ਸੀ ਕਰਦਾ ਮੁੰਡਾ ਜੀ ਬਦਨਾਮ ਕਰਿਆ ਹੋਇਆ ਸੀ ਕਿਹਨੇ ਕਰਿਆ ਬਦਨਾਮ ਜੀ ਬਦਨਾਮ ਜੀ ਜਿਹੜਾ ਸਰਪੰਚ ਸੀ ਪਿੰਡ ਦਾ ਉਹ ਮੁੰਡੇ ਨੂੰ ਪੇਸ਼ ਕਰਕੇ ਆਇਆ ਸੀ ਦੋ ਵਾਰੀ ਫਣ ਗੰਜੇ ਤਾਂ ਨਾਲ ਲੈ ਲਾ ਉਹ ਵੀ ਪੇਸ ਕਰਕੇ ਆ ਮੈਂ ਜੀ ਪਰਚਾ 15 ਦਿਨ ਵੀ ਨਹੀਂ ਹੋਇਆ ਪਰਚਾ ਕਰਾਤਾ ਸੀ ਇਹਨਾਂ ਨੇ ਪੇਸ ਕਰਾਇਆ ਮੁੰਡੇ ਤੇ ਪਰਚੇ ਦਾ ਸਾਡੀ ਮਾਂ ਜਵਾਨ ਤੋਂ ਦਿੱਤੀ ਐ ਜੇ ਮੁੰਡੇ ਦੀ ਮੁੰਡੇ ਨੂੰ ਜੜੇਂ ਡਿਆ ਐ ਥਾਣੇਦਾਰ ਨੇ ਥਾਣੇਦਾਰ ਨੇ ਇਹ ਗੱਲ ਕਹੀ ਸੀ ਅਸੀਂ ਕੋਲੋਂ ਗੋਲੀਆਂ ਪਾਕੇ ਤੇ ਪਰਚਾ ਪਾਵਾਂਗੇ ਜੀ ਤੇ ਮੁੰਡੇ 'ਚ ਕੋਈ ਖੋਟ ਨਹੀਂ ਸੀ ਮੈਂ ਤਾਂ ਮੰਨਦੀ ਨਹੀਂ ਜੀ ਨਸ਼ਾ ਤਾਂ ਕਰਦਾ ਹੀ ਨਹੀਂ ਸੀ ਉਹ ਮੁੰਡਾ ਰਾਤ ਕਿਤੇ ਨਹੀਂ ਰات ਦਾ ਮੁੰਡਾ ਲੱਭ ਨਹੀਂ ਰਿਹਾ ਸੀ ਜੇ ਫੋਨ ਵੱਜੀ ਜਾਂਦਾ ਸੀ ਡੈੱਡ ਬੋਡੀ ਕੁੱਛ ਮਿਲੀ ਦੀ ਡੈੱਡ ਬੋਡੀ ਸਾਨੂੰ ਪਤਾ ਨਹੀਂ ਸੰਤੋ ਪੁਲਿਸ ਵਾਲਿਆਂ ਨੇ ਹੁਣ ਫੋਨ ਕਰਿਆ ਉਹਦੇ ਫੋਨ ਤੋਂ ਹੀ ਵੀ ਹੁਣ ਮਿਲੀ ਆ ਡੈੱਡ ਬੋਡੀ ਸਾਨੂੰ ਤਾਂ ਸਾਰੇ ਦਿਨ ਦਿ ਰਾਤ ਦੇ ਭਾਲ ਦੇ ਫਿਰਦੇ ਆ ਸ਼ੱਕ ਜੀ ਸ਼ੱਕ ਜੀ ਪੁਲਿਸ ਤੇ ਵੀ ਆ ਤੇ ਜਿਹੜੇ ਜਿਨ੍ਹਾਂ ਨੇ ਥੋੜੇ ਦਿਨ ਹੋ ਗਏ ਜਵਾਨ ਤਕਰਾਈ ਆ ਮੁੰਡੇ ਦੀ ਲੜਾਈ ਹੋਈ ਸਿਰਸੁਰਾਜ ਲੈ ਆ ਵੀਡੀਓ ਮੇਰੀ ਕੁੜੀ ਕੋਲੇ ਹੁਣਾਂ ਤੇ ਵੀ ਆ ਜਿੰਨੇ ਕੋ ਸੱਟ ਵੇਟ ਵੀ ਉਹਦੇ ਸੱਟ ਕਹਿੰਦੇ ਨੇ ਵੀ ਆ ਮੈਂ ਤਾਂ ਦੇਖਿਆ ਨਹੀਂ ਸਰ ਮੁੰਡਾ ਆ ਮੈਂ ਆ ਮੁੰਡੇ ਦੇਖ ਕੇ ਨੇ ਕਹਿੰਦੇ ਸੱਚ ਸੱਟਾਂ ਨੂੰ ਮੁੰਡੇ ਦੀ ਮੂਹ ਪਨਿਆਪਿਆ ਪਰਿਵਾਰ ਕੋਣ ਕੋਣ ਹੈ ਜੀ ਪਰਿਵਾਰ ਇੱਕ ਪਰ ਇੱਕ ਮਾਂ ਇੱਕ ਕੁੜੀ ਇੱਕ ਮੁੰਡਾ ਤੇ ਜੁੜਿਆ ਹੋਇਆ ਤਾਂ ਨਾ ਹੋਈ ਜੀ ਇਕੱਲਾ ਹੀ ਸੀ ਉਹਦੇ ਮੰਜੀ ਜੀ ਪਿਆ ਸੀ ਉਹ ਸਿਰਹਾ ਤਾਂ ਮੂਸਿਕ ਕਰਦਾ ਸੀ ਮੁੰਡਾ ਕੰਮ ਹੈ ਫੈਕਟਰੀ ਚ ਲੱਗਿਆ ਹੋਇਆ ਸੀ ਪੜਾਈ ਕਰਦਾ ਸੀ ਪੜਾਈ ਵੀ ਕਰ ਰਿਹਾ ਸੀ ਨਾਲ ਵੀ ਇਹ ਜੀ ਗ੍ਰੈਜੂਏਸ਼ਨ ਤਾਂ ਕਰ ਲਈ ਸੀ ਪੜਾਈ ਵੀ ਕਰਦਾ ਜੀ ਮੇਰੇ ਨਾਲ ਕੰਮ ਸਾਨੂੰ ਹੁਣ ਚਾਹੀਦਾ ਸਾਡਾ ਪੁੱਤ ਤਾਂ ਰਿਆ ਨਹੀਂ ਸਾਨੂੰ ਮੈਂ ਮਿਲਣਾ ਚਾਹੀਦਾ ਕੁਝ ਉਹਨਾਂ ਦਾ ਬਦਲਾ ਲੈਣਾ ਸੀ ਤਾਂ ਇਹਨਾਂ ਦਾ ਤਾਂ ਉੱਜੜ ਗਿਆ ਜੀ ਘਰ ਮਾਮਲਾ ਸਰਵ ਇਹ ਤਾਂ ਕੰਦੇ ਨੇ ਵੀ ਕੁੱਟਮਾਰ ਹੋਈ ਹੈਗੀ ਪੁਲਿਸ ਵਾਲੇ ਮਤਲਬ ਸਾਨੂੰ ਅਸੀਂ ਰਾਤ ਦੇ ਫੋਨ ਲਈ ਆ ਰਹੇ ਹਾਂ ਮੁੰਡੇ ਨੂੰ ਤੇ ਨਾ ਤਾਂ ਉਹਦਾ ਫੋਨ ਕਿਸੇ ਨੇ ਚੱਕਿਆ ਅੱਜ ਫੋਨ ਚੱਕਿਆ ਇਹਨਾਂ ਨੇ ਜਦੋਂ ਸਾਨੂੰ ਮੇਰੀ ਮਰਲੇ ਭੂਆ ਸੱਸ ਨੂੰ ਫੋਨ ਆਇਆ ਸਿੱਧਾ ਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਮੁੰਡੇ ਦੀ ਹੈ ਜਿਹਦਾ ਨੰਬਰ ਹੈਗਾ ਫੋਨ ਉਹਦੇ ਨੰਬਰ ਤੋਂ ਕਰਿਆ ਮੁੰਡੇ ਦੇ ਤੋਂ ਕਹਿੰਦੇ ਵੀ ਇਹਦੀ ਡੈਥ ਹੋ ਗਈ ਅਸੀਂ ਜਦੋਂ ਪਹੁੰਚੇ ਜੀ ਉੱਥੇ ਮਤਲਬ ਉਹਦੋਂ ਇੱਥੇ ਲੈ ਆਏ ਸੀ ਉਹ ਸਿੱਧਾ ਉਰੇ ਲਿਆਏ ਜੀ ਨਾ ਸਾਡਾ ਕੋਈ ਬੰਦਾ ਸੀਗਾ ਉੱਥੇ ਸਿੱਧਾ ਲੈ ਕੇ ਆਏ ਨੇ ਜੀ ਸ਼ੱਕ ਮਤਲਬ ਮੂੰਹ ਤੇ ਸਾਰੇ ਪਲੇਡਿੰਗ ਹੱਦ ਤੱਕ ਆ ਰਹੀ ਹੈ ਜੀ ਨਹੀਂ ਤੁਹਾਡੇ ਸ਼ੱਕ ਜੀ ਦਾ ਮੁੰਡੇ ਮੁੰਡੇ ਮੋਤ ਹੋ ਗਏ ਹਾਂਜੀ ਡੈੱਥ ਹੋ ਗਈ ਸ਼ੱਕ ਕੀ ਤੇ ਅਗੇ ਨੇ ਕੀਤਾ ਸ਼ੱਕ ਦਾ ਮਤਲਬ ਪੁਲਸਾਂ ਨੇ ਤੇ ਵੀ ਲੱਗਦੀ ਆ ਜੀ ਸਾਨੂੰ ਤਾਂ ਤੇ ਇਹਦੀ ਲਗ ਡਟ ਵੀ ਹੈਗੀ ਸੀਗੀ ਠੀਕ ਆ ਉਹਨਾਂ ਤੇ ਵੀ ਲੱਗਦੀ ਆ ਸਾਨੂੰ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੀ ਕੀਤੀ ਤੁਹਾਡੇ ਬੇਟੇ ਕੁੱਟ ਮਾਰਦੇ ਜਾ ਹਾਂਜੀ ਹਾਂਜੀ ਹੋਈ ਸਵੇਰੇ ਮੰਗ ਕੀ ਕਰਦਾ ਮੰਗ ਕੀ ਕਰਦੇ ਹਿੰਸਾਫ ਮਿਲੇ ਜੀ ਸਾਨੂੰ ਕੀ ਕੰਮ ਕਰਦਾ ਸੀ ਇਹ ਇਹ ਮੁੰਡਾ ਫੈਕਟਰੀ 'ਚ ਲੱਗਿਆ ਹੋਇਆ ਸੀਗਾ ਜੀ ਪੜ੍ਹਾਈ ਵੀ ਕਰਦਾ ਸੀ ਨਾਲ ਫੈਕਟਰੀ 'ਚ ਵੀ ਲੱਗਿਆ ਹੋਇਆ ਸੀ ਇਹ ਜੀ ਅੱਜ ਧਨੋਲਾ ਖੁਰਦ ਪਿੰਡ ਹੈਗਾ ਸਾਡੇ ਥਾਣਾ ਸਦਰ ਦੇ ਵਿੱਚ ਉੱਥੇ ਖੇਤਾਂ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਆ ਜੇ ਕਿ ਜਿਹੜ ਨੂੰ ਪਤਾ ਕਰਨ ਦੇ ਪਤਾ ਲੱਗਿਆ ਕਿ ਡੈੱਡ ਬੋਡੀ ਬਲਜਿੰਦਰ ਸਿੰਘ ਗਾਂਧੀ ਜਿਹੜਾ ਧਨੋਲੇ ਖੁਰਦ ਪਿੰਡ ਦਾ ਹੀ ਨੌਜਵਾਨ ਹੈਗਾ ਤੇ ਉਹਨੂੰ ਹੁਣ ਪੋਸਟਮਾਰਟਮ ਵਾਸਤੇ ਹਸਪਤਾਲ ਲਿਜਾਇਆ ਗਿਆ ਫਰਦਰ ਇਹਦੇ ਵਿੱਚ ਮੌਦੇ ਕਾਰਨਾਂ ਸੰਬੰਧੀ ਕਿ ਕੀ ਕਾਰਨ ਬਣਦੇ ਨੇ ਮੌਦੇ ਜੋ ਪਤਾ ਲੱਗੇਗਾ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਜੀ ਜਿਹੜਾ ਇਹ ਸੀਗਾ ਨੌਜਵਾਨ ਬਲਜਿੰਦਰ ਸਿੰਘ ਗਾਂਧੀ ਇਹ ਪਿਛਲੇ ਕਾਫੀ ਸਮੇਂ ਤੋਂ ਕੁਝ ਲੜਾਈ ਝਗੜੇ ਵਗੈਰਾ ਦੇ ਵਿੱਚ ਇਨਵੋਲ ਸੀਗਾ ਪਰ ਪੁਲਿਸ ਵੱਲੋਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਜਾਂ ਇਹਨੂੰ ਕੋ ਚੱਕਿਆ ਗਿਆ ਇਹੋ ਜੀ ਕੋਈ ਗੱਲਬਾਤ ਨਹੀਂ ਸੀ ਰੀਸੈਂਟਲੀ ਪਿੱਛੇ ਜੇ ਸੱਤ ਇਹਦੇ ਖਿਲਾਫ ਇੱਕ ਕੰਪਲੇਂਟ ਗੁਰਪ੍ਰੀਤ ਸਿੰਘ ਜਿਹੜਾ ਕਿ ਇਹਨਾਂ ਦੇ ਪਿੰਡ ਦਾ ਹੀ ਹੈਗਾ ਉਹਦੇ ਵੱਲੋਂ ਦਿੱਤੀ ਗਈ ਸੀ ਕਿ ਗੁਰਪ੍ਰੀਤ ਸਿੰਘ ਦੇ ਉੱਤੇ ਇਹਨੇ ਬਲਜਿੰਦਰ ਸਿੰਘ ਗਾਂਧੀ ਨੇ ਇਹਦੇ ਤੇ ਅਟੈਕ ਕੀਤਾ ਸੀ। ਤੋਂ ਉਸ ਸੰਬੰਧੀ ਇਹਨਾਂ ਨੂੰ ਜਿਹੜਾ ਚੌਂਕੀ ਹੰਡਾਇਆ ਵਿਖੇ ਬੁਲਾਇਆ ਗਿਆ ਸੀ ਤੇ ਉਹਦਾ ਜਿਹੜਾ ਇਹਨਾਂ ਦਾ ਕੰਪਰੋਮਾਈਜ਼ ਦੋਨਾਂ ਪਾਰਟੀਆਂ ਦਾ ਹੋ ਗਿਆ ਸੀਗਾ ਤੇ ਕੋਈ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ। ਇਸ ਤੋਂ ਕਾਫੀ ਟਾਈਮ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਸੀ ਜਿਹਦੇ ਵਿੱਚ ਇੱਕ ਹੋਰ ਨੌਜਵਾਨ ਨੂੰ ਬਲਜਿੰਦਰ ਗਾਂਧੀ ਤੇ ਇਹਦੇ ਸਾਥੀਆਂ ਦੁਆਰਾ ਕਾਫੀ ਜ਼ਿਆਦਾ ਉਹਦੀ ਕੁੱਟਮਾਰ ਕੀਤੀ ਗਈ। ਕੋਟਮਾਰ ਕਰਦੇਆਂ ਦੀ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਸੀ ਤੇ ਉਸ ਸਬੰਧੀ ਵੀ ਉਦੋਂ ਸਿਟੀ 2 ਦੇ ਵਿੱਚ ਇਹਨਾਂ ਨੂੰ ਬੁਲਾ ਕੇ ਇਹਨਾਂ ਦੇ ਉੱਤੇ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਪੁਲਿਸ ਵੱਰੋਂ ਜਿਹੜਾ ਬਲਜਿੰਦਰ ਗਾਂਧੀ ਸੀ ਇਹਨੂੰ ਕਦੇ ਨਹੀਂ ਲਿਆਂਦਾ ਗਿਆ ਨਾ ਹੀ ਇਹਦੇ ਤੇ ਕੋਈ ਕੋਈ ਐਫ ਆਈ ਆਰ ਵਗੈਰਾ ਦਰਜ ਕੀਤੀ ਗਈ ਨਾ ਹੀ ਇਹਨੂੰ ਕਦੇ ਗ੍ਰਿਫਤਾਰ ਕੀਤਾ ਗਿਆ ਸੋ ਇਹ ਬਿਲਕੁਲ ਜਿਹੜੇ ਆ ਇਲਜ਼ਾਮ ਲਗਾਏ ਜਾ ਰਹੇ ਨੇ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਬਾਕੀ ਪੋਸਟਮਾਰਟਮ ਦੀ ਰਿਪੋਰਟ ਆਏਗੀ ਉਹਦੇ ਵਿੱਚ ਜਿਹੜੀਆਂ ਕੋਈ ਇੰਜਰੀਜ਼ ਨੇ ਜਾਂ ਮੌਤ ਦੇ ਕਾਰਨ ਕੀ ਨੇ ਉਹਨਾਂ ਬਾਰੇ ਬਿਲਕੁਲ ਕਲੀਅਰ ਹੋ ਜਾਏਗਾ ਕੋਰ ਜੋ ਬਣਦੀ ਕਾਰਵਾਈ ਕੀਤੀ ਜਾਏਗੀ ਸਰ ਪ੍ਰਵਾਹ ਕੋਲ ਇੱਕ ਇਹ ਵੀ ਗੱਲ ਆਖੀ ਗਈ ਹੈ ਪੁਲਿਸ ਕੋਲੋਂ ਆਖਿਆ ਗਿਆ ਗੋਲੀਆਂ ਪਾ ਕੇ ਤੇ ਪਰਚਾ ਦਰਜ ਕੀਤਾ ਜਾਏਗੀ پورا ਮਾਮਲਾ ਇਹ ਦੇਖੋ ਇਹ ਮੈਂ ਵੀ ਸੁਣੀ ਆ ਵੀਡੀਓ ਪਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਇਹੋ ਜੀ ਕੋਈ ਗੱਲਬਾਤ ਨਹੀਂ ਹੈ